ਲੁਧਿਆਣੇ ਵਿੱਚ ਇੱਕ Gym Influencer ਦੀ ਸੋਸ਼ਲ ਮੀਡੀਆ ਤੇ ਰੀਲ ਕਾਫੀ ਵਾਇਰਲ ਹੋ ਰਹੀ ਹੈ। ਉਹ ਅੱਧੀ ਰਾਤ ਨੂੰ ਸੜਕਾਂ ਤੇ ਜਿਮ ਐਕਸਰਸਾਈਜ਼ ਕਰਦਾ ਰੀਲ ਬਣਾਉਂਦਾ ਦਿਖਾਈ ਦੇ ਰਿਹਾ ਹੈ। ਘੰਟਾ ਘਰ ਦੇ ਸਾਹਮਣੇ ਐਲੀਵੇਟਿਡ ਪੁਲ ਤੇ ਉਸਨੇ T-Shirt ਉਤਾਰ ਕੇ ਰੀਲ ਬਣਾਈ। ਹੱਥ ਛੱਡ ਕੇ ਉਹ ਬਾਈਕ ਚਲਾਉਂਦਾ ਵੀਡੀਓ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ। ਸੋ ਸੀਨੀਅਰ ਅਧਿਕਾਰੀਆਂ ਨੇ ਚਲਾਨ ਕੱਟਣ ਦੇ ਇਸ ਨੌਜਵਾਨ ਦੇ ਨਿਰਦੇਸ਼ ਦੇ ਦਿੱਤੇ ਨੇ। ਵੀਡੀਓ ਦੇ ਵਿੱਚ ਇੱਕ ਜਗ੍ਹਾ ਉਹ ਅੰਡਰ ਬ੍ਰਿਜ ਦੇ ਅੰਦਰ ਪੁਸ਼ਅਪ ਲਗਾ ਰਿਹਾ ਹੈ। ਟ੍ਰੈਫਿਕ ਵੀਡੀਓ ਦੇ ਸੀਨੀਅਰ ਅਧਿਕਾਰੀਆਂ ਦੀ ਜਦੋਂ ਦਖਲ ਅੰਦਾਜ਼ੀ ਕੀਤੀ ਗਈ, ਉਕਤ ਮਾਮਲਾ ਸਾਹਮਣੇ ਆਇਆ ਤਾਂ ਉਹਨਾਂ ਨੇ ਤੁਰੰਤ ਹੀ ਉਸ ਦਾ ਚਲਾਨ ਕੱਟਣ ਦੇ ਆਦੇਸ਼ ਦਿੱਤੇ ਨੇ ਤੇ ਪੂਰਾ ਦਿਨ ਪੁਲਿਸ ਇਸ Gym Influencer ਦੀ ਤਲਾਸ਼ੀ ਦੇ ਵਿੱਚ ਲੱਗੀ ਰਹੀ। ਦੱਸਦੇ ਕਿ Ludhiana ਦੇ ਘੰਟਾ ਘਰ ਦੇ ਸਾਹਮਣੇ ਪੁਲ ਤੇ T-Shirt ਉਤਾਰ ਕੇ ਰੀਲ ਬਣਾਉਂਦਾ ਇਹ ਨੌਜਵਾਨ ਦਿਖਾਈ ਦੇ ਰਿਹਾ ਹੈ।
ਜਿਹੜਾ ਕਿ ਤੁਸੀਂ ਜਿਮ ਵਾਲਾ ਚਲਾਨ ਕੀਤਾ ਸਰ?
ਜਿਹੜਾ ਜਿਮ ਵਾਲੇ ਦਾ ਚਲਾਨ ਕੀਤਾ ਨਾ, ਇਹ ਮੁੰਡੇ ਨੇ ਆਪਣਾ ਇੱਕ ਜਿਮ ਬਣਾਇਆ ਹੋਇਆ ਜੋਧੇਵਾਲ ਬਸਤੀ ਚੌਂਕ ਦੇ ਵਿੱਚ। ਇਹਨੇ ਇੱਕ ਆਪਣੀ ਮੂਵੀ ਬਣਾ ਕੇ ਨਾ ਮੋਟਰਸਾਈਕਲ ਤੇ ਸਟੰਟ ਕਰਦੇ ਦੀ, ਉਹ ਇਹਨੇ ਪਾਇਆ ਸੀ ਆਪਣੀ ਇੰਸਟਾਗ੍ਰਾਮ ਦੇ ਉੱਪਰ। ਉਹਦੇ ਉੱਤੇ ਸਟੰਟ ਕਰਦਾ ਸੀ, ਮਤਲਬ ਜਿਹੜੇ ਬੱਚਿਆਂ ਨੇ ਉਹਨਾਂ ਨੂੰ ਉਤਸ਼ਾਹ ਕਰਦਾ ਸੀ ਵੀ ਮੈਂ ਬਾਈਕ ਤੇ ਦੇਖੋ ਹੱਥ ਛੱਡ ਕੇ ਚਲਾਉਣਾ। ਇਹਨੂੰ ਦੇਖ ਕੇ ਜਿਹੜੇ ਬੱਚੇ ਨਵੇਂ ਨੇ ਉਹ ਵੀ ਇਸ ਤਰ੍ਹਾਂ ਪੰਗੇ ਲੈਂਦੇ ਨੇ। ਫਿਰ ਇਹਦਾ ਕੱਲ੍ਹ ਮੋਟਰਸਾਈਕਲ ਰੋਕਿਆ, ਰੋਕਣ ਤੋਂ ਬਾਅਦ ਇਹਦਾ ਚਲਾਨ ਕੀਤਾ, ਗੱਡੀ ਇੰਪਾਊਂਡ ਕਰਤੀ 200 ਮੋਟਰ ਵਹੀਕਲ 207 ਦੇ ਵਿੱਚ, ਡੇਂਜਰ ਡਰਾਈਵਿੰਗ, ਜਿੰਨੇ ਵੀ ਅਫੈਂਸ ਬਣਦੇ ਸੀ ਉਹਦੇ ਮੁਤਾਬਕ। ਗੱਡੀ ਇਹਦੀ ਮੋਟਰਸਾਈਕਲ ਜਿਹੜਾ ਸਲੇਮ ਟਾਬਰੀ ਥਾਣੇ ਬੰਦ ਕੀਤਾ ਹੋਇਆ। ਇਹ ਕਹਿੰਦਾ ਮੈਨੂੰ ਪਤਾ ਨਹੀਂ ਸੀ, ਮੈਂ ਤਾਂ ਵੈਸੇ ਹੀ ਨਾ ਇੱਕ ਸ਼ੌਂਕੀਆ ਤੌਰ 'ਤੇ ਮਤਲਬ ਜਿਹੜੇ ਸੀ ਡੰਡ ਮਾਰ ਰਿਹਾ ਸੀ ਰੋਡ ਦੇ ਉੱਪਰ। ਇਹਨੂੰ ਕਿਹਾ ਸੀ ਜੇ ਤੇਰਾ ਰੋਡ 'ਤੇ ਡੰਡ ਮਾਰਨ ਨੂੰ ਦਿਲ ਕਰਦਾ ਵੀ ਤੂੰ ਜਿੰਮ ਕਾਹਦੇ ਲਈ ਖੋਲ੍ਹਿਆ ਹੋਇਆ? ਤੂੰ ਆਪਣਾ ਜਿਹੜਾ ਡੰਡ ਮਾਰਨਾ ਹੈ ਜਿੰਮ, ਜਿਹੜਾ ਮੋਟਰਸਾਈਕਲ ਹੈ ਨਾ, ਕੋਈ ਵੀ ਤੁਸੀਂ ਕਿਸੇ ਤਰ੍ਹਾਂ ਦਾ ਜਿਹੜਾ ਵੀ ਸਟੰਟ ਕਰਦਾ ਉਹਦਾ ਇਸੇ ਤਰ੍ਹਾਂ ਚਲਾਨ ਕੀਤਾ ਜਾਂਦਾ।
ਸਰ, ਤੁਹਾਨੂੰ ਇਨਫੋਰਮੇਸ਼ਨ ਕਿੱਦਾਂ ਲੱਗੀ ਸਰ ਇਹਦੇ ਬਾਰੇ?
ਇੰਸਟਾਗ੍ਰਾਮ 'ਤੇ ਇਹਨੇ ਮੂਵੀ ਪਾਈ ਹੋਈ ਆਪਣੀ।
ਅੱਛਾ ਜੀ।
ਉਹ ਬੱਚੇ ਦੇਖਦੇ ਨੇ, ਬੱਚੇ ਦੇਖ ਕੇ ਇਸ ਤਰ੍ਹਾਂ ਪੰਗੇ ਲੈਂਦੇ ਨੇ। ਹੁਣ ਬੱਚੇ ਦੀ ਉਮਰਾਂ ਛੋਟੀਆਂ ਨੇ, ਉਹ ਕਹਿੰਦੇ ਜੀ ਇਹਦੇ ਦੇਖੋ ਇਹ ਛੜਾ ਐਕਚੁਅਲੀ ਪ੍ਰੋਬਲਮ ਲੋਕਾਂ ਨੂੰ ਹੁਣ ਇੱਕ ਹੋ ਗਈ ਵੀ ਮੇਰੇ ਫੋਲੋਅਰ ਕਿੰਨੇ ਬਣਦੇ ਨੇ। ਬਸ ਇਹ ਫੋਲੋਅਰ ਦੇ ਚੱਕਰ ਦੇ ਵਿੱਚ ਕਿਸੇ ਦੀ ਇਹਨਾਂ ਨੂੰ ਪਰਵਾਹ ਨਹੀਂ, ਕਿਸੇ ਦੀ ਜਾਨ ਜਾਵੇ, ਕਿਸੇ ਦੀ ਕੋਈ ਹੋਰ ਜਾਨੀ ਮਾਲੀ ਨੁਕਸਾਨ ਹੋਵੇ, ਇਹਨਾਂ ਨੂੰ ਕੋਈ ਨਹੀਂ, ਬਸ ਇਹਨਾਂ ਨੂੰ ਆਪਣੇ ਫੋਲੋਅਰ ਦੀ ਪਈ ਹੋਈ ਆ। ਫਿਰ ਉਹਨਾਂ ਨੂੰ ਦੇਖਦੇ ਸਾਡੇ ਜਿੰਨੇ ਸੀਨੀਅਰ ਆਫੀਸਰ ਨੇ ਨਾ, ਮਾਣਯੋਗ ADCP traffic ਸਾਹਿਬ, ACP traffic ਸਾਹਿਬ ਵੱਲੋਂ ਸਖਤ ਹਦਾਇਤਾਂ ਨੇ ਵੀ ਕੋਈ ਵੀ ਬੰਦਾ ਮੋਟਰਸਾਈਕਲ ਦੇ ਕਾਰ 'ਤੇ ਹੁੱਲੜਬਾਜ਼ੀ ਕਰਦਾ ਉਹਨੂੰ ਸਪੇਅਰ ਨਹੀਂ ਕਰਨਾ। ਜਿਹੜਾ ਵੀ ਤੁਹਾਨੂੰ ਇਸ ਤਰ੍ਹਾਂ ਲੱਗਦਾ, ਹੁਣ ਗੱਡੀਆਂ ਦੇ ਹੂਟਰ ਲਾ ਕੇ ਫਿਰਦੇ ਨੇ, ਬਲੈਕ ਫਿਲਮਾਂ ਲਾ ਕੇ ਫਿਰਦੇ ਨੇ, ਹੁਣ ਇਹਨਾਂ ਦੇ ਸਾਰਿਆਂ ਦੀਆਂ ਜਿਹੜੇ ਵਹੀਕਲ ਨੇ ਟੂ ਵੀਲਰ ਤੋਂ ਲੈ ਕੇ ਫੋਰ ਵੀਲਰ ਤੱਕ, ਜਿਹੜੇ ਵੀ ਇਸ ਤਰ੍ਹਾਂ ਸ਼ਰਾਰਤੀ ਅਨਸਰ ਨੇ ਨਾ, ਉਹਨਾਂ ਦੇ ਵਹੀਕਲ 207 ਇੰਪਾਊਂਡ ਕਰਕੇ 207 ਦੇ ਵਿੱਚ ਬੰਦ ਕਰ ਦੇਣੇ ਆ। ਤਾਂ ਫਿਰ ਇਹਨਾਂ ਨੂੰ ਪਤਾ ਲੱਗੂਗਾ ਵੀ ਇਹਨਾਂ ਨੂੰ ਦੇਖ ਕੇ ਬਾਕੀ ਸੁਧਰਨਗੇ।
ਠੀਕ, thank you sir.
Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।